ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਕਰੇਲਿਆਂ ਦੀ ਸਬਜ਼ੀ ਤੇ ਮੰਮੀ ਵੀ ਮੇਰੇ ਛਿੱਲ ਰਹੇ ਆ ਕਰੇਲੇ, ਨਾਲੇ ਨੀਤੂ। ਤੇ ਕਰੇਲੇ ਆਪਾਂ ਅੱਗੇ ਤੋਂ ਹਨਾ ਤੁਹਾਨੂੰ ਦਿਖਾਏ ਸੀਗੇ ਵੀ ਆਪਾਂ ਉੱਪਰੋਂ ਛਿੱਲ ਕੇ ਨਹੀਂ ਬਣਾਉਂਦੇ, ਐਂ ਭਰਵੇਂ ਕਰੇਲੇ ਬਣਾਉਣੇ ਹੈਗੇ। ਅੱਜ ਬਣਾਵਾਂਗੇ ਆਪਾਂ ਛਿੱਲ ਕੇ, ਇਹਨਾਂ ਦਾ ਛਿਲਕਾ ਲਾਹ ਕੇ ਤੇ ਵਿਚਾਲੋਂ ਕੱਟ ਕੇ, ਵੀ ਭਰ ਭਰਵੇਂ ਕਰੇਲੇ ਨਹੀਂ ਬਣਾਉਂਦੇ ਅੱਜ ਆਪਾਂ। ਤੇ ਨੀਤੂ, ਆਇਆ ਕਰ, ਤੂੰ ਆਇਆ ਛਿੱਲ ਦੇ। ਤੇ ਪਰ ਇਹਨਾਂ ਨੂੰ ਆਪਾਂ ਨਾ ਜਦੋਂ ਕਰੇਲੇ ਆਪਣੇ ਖੇਤੋਂ ਲਿਆਂਦੇ ਹੈਗੇ, ਤੇ ਹੋਣਗੇ ਮੈਨੂੰ ਲੱਗਦਾ ਦੋ ਕਿਲੋ ਹਨਾ ਮੰਮੀ? ਦੋ ਕਿਲੋ ਹੋਣਗੇ ਕਰੇਲੇ, ਦੋ ਢਾਈ ਕਿਲੋ।
ਹਾਂ, ਦੋ ਦੋ ਢਾਈ ਕਿਲੋ।
ਤੇ ਵਧੀਆ ਕਰੇਲੇ ਉਤਰੇ ਹੁੰਦੇ ਐ, ਉਹ ਹੋਏ ਪਏ ਇਹ ਜਿਹੇ ਦੂਜੇ ਜਿਹੇ। ਤੇ ਕਰੇਲਿਆਂ ਨੂੰ ਛਿੱਲ ਕੇ ਉੱਤੇ ਮੰਮੀ ਨੂਣ ਲਾਉਂਦੀ ਕਿਤੇ ਉਹਨਾਂ ਦੇ?
ਹਾਂ।
ਮੰਮੀ ਮੇਰੇ ਹੋਰ ਤਰੀਕੇ ਨਾਲ ਬਣਾਉਂਦੀ ਹੈਗੀ ਕਰੇਲਿਆਂ ਦੀ ਸਬਜ਼ੀ, ਅੱਜ ਮੰਮੀ ਵੀ ਬਣਾਊਗੀ। ਤੇ ਇਹਨਾਂ ਨੂੰ ਛਿੱਲ ਕੇ ਉੱਪਰ ਨੂਣ ਲਾ ਕੇ ਰੱਖੂਗੀ। ਤੇ ਗੰਢੇ ਛਿੱਲ ਕੇ ਕੁੰਡੇ 'ਚ ਕੁੱਟੀ ਮੰਮੀ?
ਹਾਂ, ਗ੍ਰਾਈਂਡਰ ਨਾਲ ਕੁੱਟਾਂਗੇ।
ਹਾਂ, ਗੰਢਿਆਂ ਨੂੰ ਗੰਢਿਆਂ ਦਾ ਮਸਾਲਾ ਕੁੱਟ ਕੇ ਤੇ ਪਹਿਲਾਂ ਤਾਂ ਕਰੇਲੇ ਤਲ ਕੇ ਕੱਢ ਲੂਗੀ ਮੰਮੀ ਤੇਲ 'ਚ, ਫਿਰ ਮਸਾਲਾ ਭੁੰਨ ਕੇ ਇਹਨਾਂ ਦੇ ਵਿੱਚ ਮਿਕਸ ਕਰ ਦੂਗੀ ਹੈਂ।
ਫਿਰ ਮਸਾਲਾ ਬਣਾਉਣਾ। ਹਾਂ।
ਕਰੇਲਿਆਂ ਤੇ ਵੀ ਲੱਗ ਜਾਂਦਾ ਜੀ ਦੋ ਘੰਟੇ ਨੂੰ, ਪੂਰਾ ਘੰਟਾ ਲੱਗ ਜਾਂਦਾ ਕਰੇਲੇ ਦੀ ਸਬਜ਼ੀ ਬਣਾਉਣ ਤੇ। ਪ੍ਰਭਜੋਤ ਪੀਂਦੀ ਹੈ ਦੁੱਧ। ਪ੍ਰਭਜੋਤ, ਗਰਮੀ ਬਹੁਤ ਪੈਂਦੀ ਹੈ ਜੀ, ਬਾਹਲੀ ਗਰਮੀ ਹੈਗੀ ਬਹੁਤ। ਸਵੇਰ ਵੇਲੇ ਬਾਹਲੀ ਹਨੇਰੀ ਚੱਲਦੀ ਹੈਗੀ, ਇਸ ਵੇਲੇ ਗਰਮੀ ਬਾਹਲੀ ਪੈਂਦੀ ਹੈਗੀ। ਆਪਾਂ ਜੀ ਇਹਨਾਂ ਨੂੰ ਛਿੱਲ ਸਮਾਰ ਕੇ ਇਹਨਾਂ ਉੱਪਰ ਨੂਣ ਲਾ ਕੇ ਰੱਖਤਾ ਤੇ ਇਧਰੋਂ ਜਿਹੜਾ ਉੱਪਰਲਾ ਛਿਲਕਾ ਸੁਲਕਾ ਲਿਆ ਸੀ ਤੇ ਬੀਜ ਸੀਗੇ ਵਿੱਚ, ਥੋੜ੍ਹੀਆਂ ਜਿਹੀਆਂ ਹਰੀਆਂ ਮਿਰਚਾਂ ਸੀਗੀਆਂ ਦੋ ਚਾਰ, ਉਹਨਾਂ ਤੇ ਵੀ ਨੂਣ ਲਾ ਕੇ ਰੱਖਤਾ। ਫਿਰ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਨੂਣ ਨੂੰ ਕਰੇਲਿਆਂ ਨੂੰ ਨਿਚੋੜ ਲਾਂਗੇ, ਨਾਲੇ ਇਹਨਾਂ ਇਹ ਵਾਲੇ ਛਿਲਕੇ ਨੂੰ ਨਿਚੋੜ ਲਾਂਗੇ। ਫਿਰ ਤੁਹਾਨੂੰ ਗਾਹਾਂ ਦਿਖਾਵਾਂਗੇ ਆਪਾਂ ਭੁੰਨ ਕੇ ਕਿਵੇਂ ਤਿਆਰ ਕਰਾਂਗੇ। ਆਪਾਂ ਜੀ ਹੁਣ ਗੰਢੇ ਗੰਢੇ ਗ੍ਰਾਈਂਡ ਕਰਦੇ ਆਂ ਜੀ। ਗੰਢੇ ਗ੍ਰਾਈਂਡ ਕਰਕੇ ਆਪਾਂ ਥਾਲ 'ਚ ਕੱਢ ਲਾਂਗੇ। ਤੇ ਹੁਣ ਆਪਾਂ ਆਹ ਜਿਹੜੇ ਆਪਣੇ ਲੈਤ ਸੀਗਾ, ਇਹਨਾਂ ਦਾ ਉੱਪਰਲਾ ਛਿਲਕਾ ਤੇ ਬੀ ਉਹਨਾਂ ਨੂੰ ਗ੍ਰਾਈਂਡ ਕਰਾਂਗੇ। ਹੁਣ ਆਪਾਂ ਕਰਾਂਗੇ ਕਰੇਲਿਆਂ ਦਾ ਛਿਲਕਾ ਗ੍ਰਾਈਂਡ। ਜੇ ਆਪਾਂ ਥੋੜਾ ਜਿਹਾ ਵੱਧ ਪਾ ਲਾਂਗੇ ਜੱਗ ਦੇ ਵਿੱਚ, ਉਹ ਸਮਾਰ ਕੇ ਨਹੀਂ ਗ੍ਰਾਈਂਡ ਹੁੰਦਾ ਜੀ। ਆਪਾਂ ਥੋੜਾ ਥੋੜਾ ਕਰਕੇ ਗ੍ਰਾਈਂਡ ਕਰਾਂਗੇ।
ਗਰਮੀ ਬਹੁਤ ਆ ਜੀ। ਤਲੀਆਂ ਤਲੀਆਂ ਦੀਆਂ ਸਬਜ਼ੀਆਂ ਵੀ ਬਹੁਤ ਪਿਆਸ ਲਾਉਂਦੀਆਂ ਨੇ। ਮਸਾਲਾ ਆਪਾਂ ਰਗੜ ਲਿਆ ਜੀ, ਦੇਖੋ ਗ੍ਰਾਈਂਡ ਕਰ ਲਿਆ ਵਧੀਆ। ਆ ਜਿਹੜੇ ਮੋਟੇ ਵੀ ਆਪਾਂ ਕੱਢ ਦਾਂਗੇ ਪੱਕੇ ਜੀ। ਵਧੀਆ ਕੁੱਟ ਮਾਰ ਕੇ ਦੇਖੋ, ਇਦਾਂ ਮਸਾਲਾ ਤਿਆਰ ਕਰ ਲਿਆ ਜੀ। ਹੁਣ ਆਪਾਂ ਇਹਨਾਂ ਦਾ ਘੁੱਟ ਕੇ ਪਾਣੀ ਕੱਢ ਲਾਂਗੇ। ਤੇ ਦੇਖੋ ਜੀ, ਜਿਹੜੇ ਆਪਾਂ ਇਹਨਾਂ ਦੇ ਛਿਲਕਾ ਸੀਗਾ ਨਾ, ਉਹ ਗ੍ਰਾਈਂਡ ਕਰਕੇ ਆਪਾਂ ਉਹਨਾਂ ਵਿੱਚੋਂ ਇਹ ਪਾਣੀ ਕੱਢਤਾ, ਕਿਉਂਕਿ ਨਹੀਂ ਤਾਂ ਜੇ ਆਪਾਂ ਪਾਏ ਤੇ ਕੌੜੇ ਹੋ ਜਾਂਦੇ ਕਰੇਲੇ। ਦੇਖੋ ਇੰਨਾ ਪਾਣੀ ਨਿਕਲਿਆ ਇਹਨਾਂ ਨੂੰ ਇਹਨਾਂ ਵਿੱਚੋਂ, ਤੇ ਛਿਲਕਾ ਤੇ ਬੀਜ ਸੀਗੇ ਗ੍ਰਾਈਂਡ ਕੀਤੇ। ਤੇ ਇਹ ਆਪਣੇ ਪਿਆਜ਼ ਹੈ, ਇਹਨਾਂ ਦੇ ਵਿੱਚੋਂ ਵੀ ਆਪਾਂ ਪਾਣੀ ਕੱਢਾਂਗੇ। ਤੇ ਜਿਹੜੇ ਆ ਕਰੇਲੇ ਤੇ ਨੂਨ ਲਾਏ ਹੋਏ ਸੀਗੇ, ਇਹਨਾਂ ਦਾ ਵੀ ਆਪਾਂ ਨਿਚੋੜ ਨਿਚੋੜ ਕੇ ਪਾਣੀ ਕੱਢ ਲਾਂਗੇ ਜਿੰਨਾ ਜਿੰਨਾ ਕੁ ਨਿਕਲੂਗਾ। ਫਿਰ ਇਹ ਜਮੇ ਵੀ ਕੌੜੇ ਨਹੀਂ ਰਹਿੰਦੇ। ਇੱਕ ਇਹ ਤਰੀਕੇ ਨਾਲ ਬਣਦੇ ਹੈਗੇ ਕਰੇਲੇ। ਮੈਂ ਤਾਂ ਪਲੇਟ ਤੇ ਕਰੇਲਿਆਂ ਚੋਂ ਪਾਣੀ ਬਹੁਤ ਨਿਕਲਦਾ ਗਾ। ਪਾਣੀ ਜਿਵੇਂ ਕਿ ਕੋਈ ਸ਼ੂਗਰ ਦਾ ਮਰੀਜ਼ ਹੈ, ਜੇ ਇਹ ਵਾਲਾ ਪਾਣੀ ਪੀ ਲੇ ਕਰੇਲਿਆਂ ਦਾ ਬਹੁਤ ਚੰਗਾ ਹੁੰਦਾ ਗਾ ਜੀ, ਇਹਦੇ ਨਾਲ ਸ਼ੂਗਰ ਨਹੀਂ ਰਹਿੰਦਾ ਗਾ। ਕਈ ਫਾਇਦੇ ਹੈਗੇ ਕਰੇਲਿਆਂ ਦੇ। ਕਰੇਲਿਆਂ ਦੇ ਬੀਜਾਂ ਦਾ ਤਾਂ ਕੱਢਤਾ ਪਾਣੀ, ਹੁਣ ਆਪਾਂ ਕੱਢਾਂਗੇ ਪਿਆਜ਼ ਦਾ। ਜਿਹੜੇ ਪਿਆਜ਼ ਗ੍ਰਾਈਂਡ ਕੀਤੇ ਸੀ, ਫੜੀ ਨਹੀਂ ਤੂੰ ਸਾਰੇ ਕੱਢ। ਕਰੇਲਿਆਂ ਦੀ ਸਬਜ਼ੀ ਬਣਾਉਣੀ ਬਹੁਤ ਔਖੀ ਹੈ ਜੀ, ਖਾਣੀ ਬਹੁਤ ਸੌਖੀ ਹੈ। ਇਧਰ ਨਾ ਡੋਲ ਦੇ ਪਾਣੀ। ਇਹਨਾਂ ਵਿੱਚੋਂ ਵੀ ਦੇਖੋ ਕਿੰਨਾ ਪਾਣੀ ਨਿਕਲਿਆ ਹੈਗਾ। ਮਾਮਾ ਧੀਆਂ ਦਾ ਜ਼ੋਰ ਲੱਗਿਆ ਪਿਆ ਕਰੇਲੇ ਬਣਾਉਂਦੀਆਂ ਦਾ। ਇਹ ਕਈ ਤਰੀਕਿਆਂ ਦੇ ਆਪੋ ਆਪਣੇ ਹਿਸਾਬ ਹੁੰਦੇ ਹੈਗੇ ਜੀ ਕਰੇਲਿਆਂ ਦੀ ਸਬਜ਼ੀ ਬਣਾਉਣ ਦੇ। ਪਰ ਕਿਉਂ ਛੇਤੀ ਬਣ ਜਾਂਦੇ ਕੱਚੇ ਕਰੇਲੇ ਐਂ, ਜਿਵੇਂ ਤੁਹਾਨੂੰ ਪਹਿਲਾਂ ਵੀਡੀਓ 'ਚ ਦਿਖਾਇਆ ਸੀਗਾ, ਛੇਤੀ ਬਣ ਜਾਂਦੇ ਕਰੇਲੇ, ਇੰਨਾ ਟਾਈਮ ਨਹੀਂ ਲੱਗਦਾ ਹੁੰਦੇ। ਆਪਾਂ ਇਹਨਾਂ ਦਾ ਪਾਣੀ ਨਿਚੋੜ ਲਿਆ ਸਾਰੇ ਕਾਸੇ ਦਾ, ਇਹਨਾਂ ਦਾ ਵੀ ਨਿਚੋੜ ਲਿਆ, ਇਹਨਾਂ ਦਾ ਵੀ, ਇਹਨਾਂ ਦਾ ਵੀ, ਇੰਨਾ ਪਾਣੀ ਹੋ ਗਿਆ ਇਹਨਾਂ ਦਾ। ਤੇ ਹੁਣ ਆਪਾਂ ਇਹਨਾਂ ਨੂੰ ਕਰੇਲਿਆਂ ਨੂੰ ਤਲ ਕੇ ਕੱਢ ਕੱਢਾਂਗੇ, ਹੁਣ ਤੁਹਾਨੂੰ ਦਿਖਾਉਣਗੇ ਗਾਹਾਂ। ਪਹਿਲਾਂ ਆਪਾਂ ਭੁੰਨਾਂਗੇ ਜੀ ਕਰੇਲੇ। ਤੇਲ ਆਪਣਾ ਬਣ ਗਿਆ ਸੀਗਾ।
ਤੇਲ ਵੀ ਆਪਾਂ ਨਾ ਸਰੋਂ ਦਾ ਖੁੱਲ੍ਹਾ ਜਿਹਾ ਪਾਇਆ ਹੋਇਆ। ਬਹੁਤ ਮਿਹਨਤ ਆਉਂਦੀ ਹੈ ਇਹਨਾਂ ਤੇ ਬਣਾਉਣ ਤੇ। ਫਿਰ ਬਰਾਊਨ ਜਿਹੇ ਹੋ ਗਏ, ਆਪਾਂ ਇਹਨਾਂ ਨੂੰ ਥਾਲ ਵਿੱਚ ਕੱਢ ਕੇ ਇੱਕ ਪਾਸੇ ਰੱਖ ਲਾਂਗੇ। ਫਿਰ ਆਪਾਂ ਇਹਨਾਂ ਨੂੰ ਭੁੰਨਾਂਗੇ। ਜਦੋਂ ਭੁੰਨ ਕੇ ਇਹ ਤਿਆਰ ਹੋ ਜਾਣਗੇ, ਫਿਰ ਮਿਕਸ ਕਰ ਦਾਂਗੇ ਆਪਾਂ ਵਿੱਚ ਹੀ ਕਰੇਲੇ। ਫਿਰ ਵਿੱਚ ਲੂਣ ਮਿਰਚ ਪਾ ਕੇ ਚਲੋ ਆਪਣੀ ਸਬਜ਼ੀ ਰੈਡੀ ਹੋ ਗਈ। ਆਪਣੇ ਕਰੇਲੇ ਰੈਡੀ ਹੋ ਗਏ, ਆਪਾਂ ਨੂੰ ਟਾਈਮ 'ਤੇ ਆਪਾਂ ਮਾਂਜ ਲੈਂਦੇ ਹਾਂ ਆਪਣੇ ਭਾਂਡੇ, ਸਾਫ਼ ਕਰਕੇ ਰੱਖ ਲਾਂਗੇ ਧੋ ਕੇ। ਆਪਣੇ ਕਰੇਲੇ ਜੀ ਆ ਤਾਂ ਭੁੱਜ ਗਏ, ਇਹਨਾਂ ਨੂੰ ਆਪਾਂ ਕੱਢ ਕੇ ਰੱਖ ਲਾਂਗੇ ਇੱਕ ਸਾਈਡ ਤੇ। ਇਸ ਤਰ੍ਹਾਂ ਕਰੇਲੇ ਜਿੰਨਾ ਮਰਜ਼ੀ ਦਿਨ ਰੱਖ ਲਓ, ਇਹ ਖਰਾਬ ਨਹੀਂ ਹੁੰਦੇਗੇ। ਜਿਹੜੇ ਆਪਾਂ ਦੂਸਰੇ ਰੋਲ ਰੋ ਲੋਟ ਬਣਾਉਣੇ ਆ, ਉਹ ਜਲਦੀ ਖਰਾਬ ਹੋ ਜਾਂਦੇ ਹੈਗੇ ਫਿਰ। ਇਹਨਾਂ ਨੂੰ ਤੇ ਚਾਹੇ ਦਸ ਦਿਨ ਖਾਈ ਚਲੋ, ਅਚਾਰ ਵਾਂਗੂ ਕਰੇਲਿਆਂ ਦੇ। ਆਪਾਂ ਜਿਹੜੇ ਆਹ ਸੀਗੇ ਨਾ, ਇਹਦੇ ਉੱਪਰਲਾ ਛਿਲਕਾ ਤੇ ਬੀ ਗ੍ਰਾਈਂਡ ਕੀਤੇ, ਉਹਨਾਂ ਨੂੰ ਕੱਲਿਆਂ ਨੂੰ ਭੁੰਨਾਂਗੇ। ਇਹ ਭਾਵੇਂ ਹਫਤਾ ਹਫ਼ਤੇ ਤੋਂ ਉੱਪਰ ਖਾਈ ਚੱਲੋ, ਇਹ ਖਰਾਬ ਨਹੀਂ ਹੁੰਦੇ। ਇਹਦਾ ਟੇਸਟ ਇਹੋ ਜਿਹਾ ਰਹੂਗਾ, ਵਧੀਆ ਵਧੀਆ। ਮਸਾਲਾ ਆਪਣਾ ਭੁੱਜ ਗਿਆ ਜੀ। ਆਪਾਂ ਜਿਹੜੇ ਗੰਢੇ ਗ੍ਰਾਈਂਡ ਕੀਤੇ ਸੀਗੇ, ਇਹ ਆਪਾਂ ਇਹਦੇ ਵਿੱਚ ਮਿਕਸ ਕਰਕੇ ਭੁੰਨ ਲਾਂਗੇ। ਜਦੋਂ ਜਮਾ ਇਹ ਬਰਾਊਨ ਰੰਗ ਦੇ ਹੋ ਗਏ, ਫਿਰ ਆਪਾਂ ਇਹਦੇ ਵਿੱਚ ਕਰੇਲੇ ਪਾਵਾਂਗੇ। ਜਦੋਂ ਜਮਾ ਹੀ ਭੁੱਜ ਗਏ ਤੇ ਫਿਰ ਤੁਹਾਨੂੰ ਜਦੋਂ ਸਬਜ਼ੀ ਤਿਆਰ ਹੋ ਗਈ, ਫਿਰ ਤੁਹਾਨੂੰ ਅਸੀਂ ਦਿਖਾਵਾਂਗੇ ਜੀ। ਆਪਣੀ ਕਰੇਲਿਆਂ ਦੀ ਦਾਲ ਬਿਲਕੁਲ ਤਿਆਰ ਹੈ ਜੀ। ਤੇ ਚਾਹੇ ਇਹਨਾਂ ਨੂੰ ਇੱਕ ਹਫ਼ਤਾ ਰੱਖ ਲਓ, ਇਹ ਖਰਾਬ ਨਹੀਂ ਹੁੰਦੀ ਤੇ ਵਧੀਆ ਅਚਾਰ ਵਾਂਗੂ ਆਪਾਂ ਖਾ ਸਕਦੇ ਹਾਂ ਇਹਨੂੰ ਥੋੜ੍ਹੀ ਥੋੜ੍ਹੀ। ਤੇ ਅੱਜ ਦੀ ਵੀਡੀਓ ਇੰਨੀ, ਕੱਲ੍ਹ ਨੂੰ ਮਿਲਾਂਗੇ ਕਿਸੇ ਨਵੇਂ ਬਲੌਗ ਦੇ ਨਾਲ। ਸਤਿ ਸ੍ਰੀ ਅਕਾਲ ਜੀ।